ਨਸ਼ੇ ਨੂੰ ਠੱਲ੍ਹ ਪਾਉਣ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ, ਅੱਜ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪਿਛਲੇ 24 ਘੰਟੇ ਦੇ ਵਿੱਚ ਵਿੱਚ ਤਿੰਨ ਮਾਮਲੇ ਦਰਜ ਕੀਤੇ ਗਏ ਆ, ਜਿਹੜੇ NDPS ਦੇ ਮਾਮਲੇ ਦਰਜ ਕੀਤੇ ਗਏ ਆ। ਪਰ ਡੀਐਸਪੀ ਸੁਮੀਤ ਸਿੰਘ ਦੇ ਨਾਲ ਗੱਲਬਾਤ ਵੀ ਹੋਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਨਸ਼ਾ ਕਰਨ ਵਾਲੇ ਨੂੰ ਜਾਂ ਨਸ਼ਾ ਵੇਚਣ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਉਹਨਾਂ ਉੱਪਰ ਪੂਰੀ ਪੁਲਿਸ ਦੀ ਨਜ਼ਰ ਰੱਖੀ ਹੈ। ਚਲੋ ਗੱਲਬਾਤ ਕਰਦੇ ਹਾਂ ਡੀਐਸਪੀ ਸੁਮੀਤ ਸਿੰਘ ਮਾਨ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ, ਹਲਚਲ ਪੰਜਾਬ ਦੀ, ਪਠਾਨਕੋਟ।
ਜਿਹੜੀ ਚੱਲੀ ਹੈ, ਉਹਦੇ ਵਿੱਚ ਪੰਜਾਬ ਪੁਲਿਸ ਐਂਡ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਆ ਉਹ ਨਸ਼ਿਆਂ ਦੇ ਪੈਡਲਰਸ ਦੇ ਅਗੇਂਸਟ ਜਿਹੜੀ ਆ ਉਹ ਮੁਕੱਦਮੇ ਰਜਿਸਟਰ ਕਰ ਰਹੀ ਹੈ, ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਕਰ ਰਹੀ ਹੈ। ਇਸੇ ਦੀ ਕੜੀ 'ਚ ਪਿਛਲੇ 24 ਘੰਟੇ 'ਚ ਆਪਾਂ ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ NDPS act. ਤੇ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲੇ ਡਿਵੀਜ਼ਨ ਨੰਬਰ 1 ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। FIR number 35, ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number 3, Pathankot. ਦੂਸਰੀ ਜਿਹੜੀ FIR ਹੈ, FIR number 31, ਇਹ ਰਜਿਸਟਰ ਹੋਈ ਹੈ ਜੀ ਕੌਸ਼ਲ ਅਲਿਆਸ ਸ਼ਾਲੂ ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ 15-15 ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ। FIR 35 'ਚ 1240 ਰੁਪਏ ਤੇ ਇੱਕ ਨਾਲ ਆਈਫੋਨ, ਤੇ ਜਿਹੜੀ FIR number 31 ਹੈ, ਇਹਦੇ 'ਚ 2250 ਰੁਪਏ ਜਿਹੜੇ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ। ਜਿਹੜੀ FIR number 31 ਹੈ, ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਅਲਿਆਸ ਸ਼ਾਲੂ ਹੈ, ਇਹ ਜਿਹੜਾ ਕਿ ਵੀ 29 ਚ ਨਾਮਜ਼ਦ ਸੀ, ਉਹਦੇ 'ਚ ਇਹਦੀ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ 2 ਥਾਣੇ 'ਚ ਜਿਹੜੀ FIR number 30 ਆਪਾਂ ਰਜਿਸਟਰ ਕੀਤੀ ਹੈ, ਇਹ ਜਿਹੜੀ FIR ਹੈ, ਇਹ 21A 6185 section ਹੈ। ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ ਉਹਨਾਂ ਤੇ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਾਂ ਮੁੱਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਸਕੀਏ, ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ। ਤੇ ਇਹ ਜਿਹੜਾ ਬੰਦੇ ਆ, ਇਹ ਚਾਰ ਲੜਕੇ ਹੈਗੇ, ਟਿੰਕੂ ਮਹਾਜਨ, ਅਭਿਸ਼ੇਕ, ਨਿਖਿਲ ਕੁਮਾਰ, ਸੋਮਨਾਥ। ਤੇ ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਹੋਇਆ, ਉਹ ਪੀਣ ਦਾ ਹੋਇਆ ਕਿ ਵੀ ਇਹ ਪੀ ਰਹੇ ਸੀ, ਮਤਲਬ ਹੈਰੋਇਨ ਦਾ ਸੇਵਨ ਕਰ ਰਹੇ ਸੀ। ਤੇ ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟੀਜ਼ ਦੀ ਸੁਪਰਵਿਜ਼ਨ ਵਿੱਚ ਸਿਵਲ ਹਸਪੀਟਲ ਡੀ ਐਡਿਕਸ਼ਨ ਸੈਂਟਰ 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ। ਤੇ ਇੱਕ ਹੋਰ ਜਿਹੜੀ FIR ਹੈ ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਨੰਬਰ 1 'ਚ ਆਪਾਂ ਹੋਰ ਰਜਿਸਟਰ ਕਰ ਰਹੇ ਹਾਂ ਅੰਡਰ NDPS act. ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ ਪਠਾਨਕੋਟ 'ਚ SSP Pathankot ਜੀ ਦੀ ਡਾਇਰੈਕਸ਼ਨ ਦੇ ਅੰਡਰ ਜਿਹੜੀ ਪੁਲਿਸ ਹੈ ਉਹ ਲਗਾਤਾਰ ਜਿਹੜੇ ਪੈਡਲਰਸ ਆ ਉਹਨਾਂ ਦੇ ਅਗੇਂਸਟ ਜਿਹੜਾ ਡਿਸਾਈਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ back to back FIRs ਦੇ ਰਹੇ ਹਾਂ। ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ, ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ। ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਹੈ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਹੇ ਹਾਂ। ਤੇ ਆਪਣੀ ਪੁਲਿਸ ਜਿਹੜੀ ਹੈ ਥਾਣਿਆਂ ਦੀ, ਪਲੱਸ ਸਾਡੀ CIA, plus special branch, ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਹੈ, ਸਾਰੀਆਂ 24x7 ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ। ਤੇ ਜਦੋਂ ਵੀ ਸਾਨੂੰ ਇਹਨਾਂ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨੂੰ ਅਰੈਸਟ ਕਰੀਦਾ। ਅੱਗੇ ਵੀ ਆਪਾਂ ਇਹਨਾਂ ਨੂੰ, ਜਿਹੜੇ ਬੰਦੇ ਆਪਾਂ ਲਿਸਟਡ ਹੈ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਜ਼ ਪਰ ਲਾਅ।
ਸਰ, ਜਿਹੜੇ
ਹਾਂਜੀ, ਇਹਨਾਂ ਚੋਂ ਜਿਹੜੇ ਮੈਂ ਨਾਮ ਲਿਆ ਤੁਹਾਨੂੰ, ਸਾਰੇ ਅਕਿਊਜ਼ਡ ਆਪਣੇ ਅਰੈਸਟ ਹੋ ਚੁੱਕੇ ਆ। ਤੇ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਕੋਈ ਵੀ ਬੰਦਾ ਜਿਹੜਾ ਅਗਰ ਇਸ ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਊਂਗਾ ਜਾਂ ਇਹਨੂੰ ਫੈਲਾ ਪਾਊਂਗਾ, ਉਹ ਪੋਸੀਬਲ ਨਹੀਂ ਹੋਣਾ। ਤੇ ਸਮਝਦਾਰੀ ਇਸੇ 'ਚ ਹੈ, ਜਾਂ ਬੰਦਾ ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ, ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਨਹੀਂ। ਔਰ ਆਪਾਂ ਇਨਸ਼ੋਰ ਕਰਾਂਗੇ ਪਠਾਨਕੋਟ 'ਚ ਕਿ ਵੀ ਬੈਕ ਟੂ ਬੈਕ ਇਹ ਜਿਹੜੀ ਪੁਲਿਸ ਦੀ ਕਾਰਵਾਈਆਂ ਜਿਹੜੀਆਂ ਹੋਣ ਤੇ ਜਿਹੜੇ ਵੀ ਬੰਦੇ ਇਸ ਕੰਮ 'ਚ ਲੱਗੇ ਹੋਏ ਆ ਤੇ ਉਹਨਾਂ ਨੂੰ ਆਪਾਂ ਐਜ਼ ਪਰ ਲਾਅ ਸਜ਼ਾ ਦਵਾਈਏ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰੀਏ।